ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਅਸੀਂ ਬਹੁਤ ਹੀ ਟੇਸਟੀ ਟੇਸਟੀ ਰਸਮਲਾਈ ਬਣਾਵਾਂਗੇ ਤੇ ਉਹ ਵੀ ਸਾਬੂਦਾਨੇ ਦੀ। ਤੇ ਪਹਿਲਾਂ ਇੱਥੇ ਮੈਂ ਬਣਾਉਣ ਲੱਗੀ ਹਾਂ ਜੀ ਸਬਜ਼ੀ, ਜੋ ਸੋਇਆਬੀਨ ਦੀ ਹੈ। ਸੋਇਆਬੀਨ ਦੀ ਸਬਜ਼ੀ ਵਾਸਤੇ ਅਸੀਂ ਤੜਕਾ ਜਿਹੜਾ ਮੋਟਾ ਕੱਟ ਕਰ ਲਿਆ ਆ ਤੇ ਉਸ ਨੂੰ ਆਪਾਂ ਠੰਡੇ ਹੋਣ ਤੇ ਫਿਰ ਆਪਾਂ ਕਰ ਲਾਂਗੇ ਜੀ ਗ੍ਰੈਂਡ। ਇਹਦੇ ਨਾਲ ਕੰਮ ਬਹੁਤ ਹੀ ਜਲਦੀ ਤੇ ਝਟਪਟ ਹੋ ਜਾਂਦਾ ਆ ਤੇ ਟੇਸਟ ਵੀ ਪਲੱਸ ਇਸ ਸਬਜ਼ੀ ਦਾ ਇਹਦੇ ਨਾਲ ਜ਼ਿਆਦਾ ਹੁੰਦਾ ਆ। ਤੇ ਫਿਰ ਇਹਦੇ ਵਿੱਚ ਮੈਂ ਦੋ ਕੁ ਆਲੂ ਪਾ ਲਏ ਸੀ ਬੋਇਲ ਕੀਤੇ ਹੋਏ ਤੇ ਫਿਰ ਸੋਇਆਬੀਨ ਜਿਹੜੀ ਬੋਇਲ ਕੀਤੀ ਹੋਈ ਉਹ ਆਪਾਂ ਪਾ ਲਈ। ਤੇ ਫਿਰ ਆਪਾਂ ਇੱਥੇ sabudana ਜਿਹੜਾ ਇਹਨੂੰ ਮੈਂ ਭਿਉਂ ਕੇ ਰੱਖਿਆ ਸੀ, ਧੋ ਲਿਆ ਸੀ। ਧੋ ਕੇ ਫਿਰ ਭਿਉਂ ਕੇ ਰੱਖਣਾ ਤੁਸੀਂ 1-2 ਘੰਟਾ। ਤੇ ਫਿਰ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਤੇ ਫਿਰ ਆਪਾਂ ਇਹਨੂੰ ਕਰਾਂਗੇ ਜੀ ਗ੍ਰੈਂਡ। ਤੇ ਗ੍ਰੈਂਡ ਕਰਨ ਦੇ ਪਾਣੀ ਬਿਲਕੁਲ ਨਹੀਂ ਪਾਉਣਾ, ਕਿਉਂਕਿ ਮੇਰੇ ਤੋਂ ਵੀ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਰਹਿ ਗਿਆ ਸੀ ਤੇ ਥੋੜ੍ਹਾ ਜਿਹਾ ਰਨਿੰਗ ਜਿਹਾ ਬੈਟਰ ਬਣ ਗਿਆ ਸੀ, ਬਟ ਆਪਾਂ ਪਾਣੀ ਬਿਲਕੁਲ ਵੀ ਇਹਦੇ ਵਿੱਚ ਨਹੀਂ ਹੋਣਾ ਚਾਹੀਦਾ। ਤੇ ਫਿਰ ਆਪਾਂ ਪਾਵਾਂਗੇ ਜੀ ਮਿਲਕ ਪਾਊਡਰ। ਤੇ ਜੇ ਤੁਹਾਡੇ ਤੋਂ ਮਿਲਕ ਪਾਊਡਰ ਨਾ ਹੋਏ ਤਾਂ ਤੁਸੀਂ ਮਲਾਈ ਦੇ 2-3 ਚਮਚੇ ਵੀ ਪਾ ਸਕਦੇ ਜੇ। ਤੇ ਫਿਰ ਇੱਥੇ ਪਾ ਦਿੱਤੀ ਜੀ ਖੰਡ 1 ਚਮਚਾ ਤੇ ਇਹਨੂੰ ਆਪਾਂ ਗ੍ਰਾਈਂਡ ਕਰਕੇ ਪੇਸਟ ਨੂੰ ਜਿਹੜਾ ਰੱਖ ਲਿਆ ਆ। ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਜੀ ਸੂਜੀ। ਸੂਜੀ ਐਡ ਅਸੀਂ ਤਾਂ ਕਰਨੀ ਹੈ, ਥੋੜ੍ਹਾ ਜਿਹਾ ਰਨਿੰਗ ਜਿਹਾ ਬਣ ਗਿਆ। ਜੇ ਰਨਿੰਗ ਨਾ ਹੋਵੇ, ਮਤਲਬ ਕਿ ਵਧੀਆ ਸਮੂਥ ਜਿਹਾ ਹੋਵੇ ਬੈਟਰ, ਤੇ ਫਿਰ ਤੁਹਾਨੂੰ ਸੂਜੀ ਦੀ ਲੋੜ ਨਹੀਂ ਹੈਗੀ। ਤੇ ਇੱਥੇ ਪਾਤਾ ਕਸਟਰਡ ਪਾਊਡਰ। ਕਸਟਰਡ ਪਾਊਡਰ ਮੈਂ ਟੇਸਟ ਵਾਸਤੇ ਪਾਇਆ ਜਸਟ। ਜੇ ਤੁਹਾਨੂੰ ਲਾਈਕ ਹੋਵੇ ਤਾਂ ਤੁਸੀਂ ਮਤਲਬ ਕਿ ਇਹਦੇ ਵਿੱਚ ਪਾ ਸਕਦੇ ਜੇ, ਤੇ ਜੇ ਨਾ ਲਾਈਕ ਕਰਦੇ ਹੋਵੋ ਤੇ ਫਿਰ ਤੁਸੀਂ ਜਿਹੜਾ ਕਸਟਰਡ ਪਾਊਡਰ ਜਿਹੜਾ ਉਹ ਨਹੀਂ ਪਾਉਣਾ। ਤੇ ਫਿਰ 1-2 ਚਮਚਾ ਜਿਹੜਾ ਆਪਾਂ ਸੂਜੀ ਦਾ ਪਾਵਾਂਗੇ ਤੇ ਫਿਰ ਇਹਨੂੰ ਮੈਂ ਇਹਦੇ ਥੋੜ੍ਹੀ ਦੇਰ ਰੈਸਟ ਵਾਸਤੇ ਰੱਖਣਾ ਜੀ, ਸੂਜੀ ਜਿਹੜੀ ਹੈ ਚੰਗੀ ਤਰ੍ਹਾਂ ਫੁੱਲ ਜਾਏ ਤੇ ਬੈਟਰ ਵੀ ਸਾਡਾ ਜਿਹੜਾ ਇੱਕ ਵਧੀਆ ਫੋਰਮ ਵਿੱਚ ਆ ਜਾਵੇ। ਤੇ ਦੁੱਧ ਆਪਾਂ ਇੱਥੇ ਬੋਇਲ ਕਰਨ ਵਾਸਤੇ ਰੱਖ ਦਿੱਤਾ ਤੇ ਇਹਦੇ ਵਿੱਚ ਪਾ ਦਿੱਤੀ ਜੀ ਇਲਾਚੀ। ਤੇ ਫਿਰ ਆਹ ਸਾਂਚਿਆਂ ਦੇ ਵਿੱਚ, ਸਟੀਮਰ ਦੇ ਵਿੱਚ ਆਪਾਂ ਇਹਨੂੰ ਸਟੀਮ ਕਰ ਲੈਣਾ। ਜੇ ਤੁਹਾਡੇ ਤੋਂ ਸਟੀਮਰ ਨਾ ਹੋਵੇ ਤਾਂ ਤੁਹਾਨੂੰ ਮੈਂ ਦੱਸਦੀ ਕਿ ਤੁਸੀਂ ਇਹਨੂੰ ਕਿਸ ਤਰੀਕੇ ਨਾਲ ਬਣਾ ਸਕਦੇ ਜੇ, ਬਹੁਤ ਹੀ ਈਜੀ ਤਰੀਕੇ ਨਾਲ। ਤੇ ਫਿਰ ਤੁਹਾਨੂੰ ਕੋਈ ਜ਼ਿਆਦਾ ਲੋੜ ਨਹੀਂ। ਤੇ ਫਿਰ ਜਿਹੜੇ ਆ ਬਾਕੀ ਮੈਨੂੰ ਕਈ ਜਿਹੜੀਆਂ ਭੈਣਾਂ ਪੁੱਛਦੀਆਂ ਨੇ ਕਿ ਤੁਸੀਂ ਇਹ ਵਾਲੇ ਇੰਨੇ ਕੰਮ ਹੈਂਡਲ ਕਿੱਦਾਂ ਕਰ ਲੈਂਦੇ ਜੇ? ਤੇ ਮੈਂ ਕਹਿੰਦੀ ਜਿਹੜੀ ਚੀਜ਼ ਦਾ ਹੈਂਡਲ ਹੀ ਨਾ ਹੋਵੇ ਤਾਂ ਉਹਨੂੰ ਜਿੱਥੋਂ ਮਰਜ਼ੀ ਸਟਾਰਟ ਕਰ ਲਓ। ਕੋਈ ਤੁਹਾਨੂੰ ਬਿਲਕੁਲ ਸੱਚੀ ਆਜ਼ਾਦੀ ਹੈ, ਜਿਹੜੇ ਕੰਮ ਮਰਜ਼ੀ ਤੁਸੀਂ ਪਹਿਲਾਂ ਕਰੋ। ਭਾਵੇਂ ਤੁਸੀਂ ਇਹ ਵਾਲੀ ਜਾਂ ਸੀਊਂ ਸੂਣ ਦਾ ਕੰਮ ਕਰ ਲਓ, ਭਾਵੇਂ ਤੁਸੀਂ ਪਹਿਲਾਂ ਭਾਂਡੇ ਮਾਂਜ ਲਓ ਤੇ ਭਾਵੇਂ ਤੁਸੀਂ ਕੱਪੜੇ ਧੋ ਲਓ, ਜਿਹੜੇ ਮਰਜ਼ੀ ਤੁਸੀਂ ਹੈ ਨਾ ਕੰਮ ਕਰ ਲਓ, ਫੁੱਲ ਆਜ਼ਾਦੀ ਹੈ ਜੀ ਇਸ ਗੱਲ 'ਤੇ ਘਰ ਦੀ। ਮੈਨੂੰ ਕੋਈ ਰੋਕ ਟੋਕ ਨਹੀਂ ਹੈਗੀ। ਉਹ ਸਾਰੇ ਕੰਮ ਮੈਂ ਖੁਦ ਹੀ ਆਪ ਹੀ ਕਰਨੀ ਆ ਔਰ ਵਨ ਬਾਈ ਵਨ ਮੈਂ ਆਪਣਾ ਟਾਈਮ ਜਿਹੜਾ ਕੱਢ ਲੈਂਦੀ ਹਾਂ। ਫਾਲਤੂ ਕੰਮਾਂ ਵਿੱਚ ਮੈਂ ਜ਼ਿਆਦਾ ਟਾਈਮ ਜਿਹੜਾ ਨਹੀਂ ਲਾਉਂਦੀ, ਪਰ ਮੈਂ ਇੱਧਰ ਜ਼ਿਆਦਾ ਕੱਢ ਲੈਂਦੀ ਹਾਂ। ਤੇ ਬਾਕੀ ਕਿਸੇ ਦੀ ਗੱਲਾਂ ਦੀ ਪਰਵਾਹ ਜਿਹੜੀ ਉਹ ਬਿਲਕੁਲ ਨਹੀਂ ਮੈਂ ਕਰਦੀ ਤੇ ਨਾ ਹੀ ਮੈਂ ਕਰਾਂਗੀ ਗਾ, ਕਿਉਂਕਿ ਦੁਨੀਆ ਤਾਂ ਇੱਕ ਬੇਰ ਦੇਣ ਵਾਲੀ ਜਿਹੜੀ ਬੇਰੀ ਹੁੰਦੀ ਆ ਨਾ, ਉਹਨੂੰ ਵੀ ਲੋਕ ਪੱਥਰ ਮਾਰਦੇ ਆ।
ਤੇ ਫਿਰ ਦੁਨੀਆ ਦੀ ਪਰਵਾਹ ਜਿਹੜੀ ਘੱਟ ਕਰਨੀ ਚਾਹੀਦੀ ਹੈ ਤੇ ਆਪਣੇ ਕੰਮਾਂ ਕਾਰਾਂ ਵਿੱਚ ਆਪਣੇ ਦਿਮਾਗ ਨੂੰ ਜ਼ਿਆਦਾ ਬਿਜੀ ਰੱਖਣਾ ਚਾਹੀਦਾ ਆ। ਤੇ ਬਸ ਮੈਂ ਉਹੀ ਕੋਸ਼ਿਸ਼ ਕਰਦੀ ਹਾਂ ਕਿ ਦਿਮਾਗ ਆਪਣੇ ਨੂੰ ਜ਼ਿਆਦਾ ਤੋਂ ਜ਼ਿਆਦਾ ਬਿਜੀ ਜਿਹੜਾ ਉਹ ਰੱਖਾਂ। ਦੁਨੀਆ ਜੋ ਮਰਜ਼ੀ ਕਰੀ ਜਾਏ, ਉਹਦੀ ਪਰਵਾਹ ਬਿਲਕੁਲ ਨਹੀਂ ਕਰਦੀ। ਤੇ ਇੱਥੇ ਮੈਂ ਲੈ ਲਿਆ ਜੀ ਦਹੀਂ, ਤੇ ਅੱਜ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਦਹੀਂ ਨੂੰ ਜਿਹੜਾ ਕੁਛ ਵਧੀਆ ਜਿਹਾ ਬਣਾਵਾਂ, ਇਹਦਾ ਇੱਕ ਰਾਇਤਾ ਜਿਹਾ। ਤੇ ਫਿਰ ਮੇਰੇ ਤੋਂ ਬੋਇਲ ਆਲੂ ਪਏ ਸੀ ਤੇ ਉਹ ਮੈਂ ਇਹਦੇ ਵਿੱਚ ਐਡ ਕਰ ਲਏ। ਤੇ ਜਿਹੜਾ ਇਹ ਵਾਲਾ ਦਹੀਂ ਆ, ਮੇਰੇ ਬੱਚੇ ਜ਼ਿਆਦਾ ਲਾਈਕ ਨਹੀਂ ਕਰਦੇ ਨਮਕ ਵਾਲਾ ਦਹੀਂ, ਤੇ ਬਟ ਆਪਾਂ ਜਿਹੜੇ ਦੋ ਜਾਣੇ ਕਰਦੇ ਹਾਂ, ਆਪਾਂ ਆਪਣੀ ਪਸੰਦ ਦਾ ਚੀਜ਼ ਬਣਾ ਲਈਦੀ ਹੈ ਖਾਣ ਪੀਣ ਵਾਸਤੇ। ਜਿਹੜੀ ਵੀ ਚੀਜ਼ ਨੂੰ ਦਿਲ ਕਰੇ ਉਹਨੂੰ ਖਾ ਲੈਣਾ ਚਾਹੀਦਾ ਹੈ ਜ਼ਿੰਦਗੀ ਦੇ ਵਿੱਚ, ਕੋਈ ਪਤਾ ਨਹੀਂ ਵਕਤ ਦਾ। ਐਵੇਂ ਵੇਸਟ ਦੇ ਕੰਮਾਂ ਵਿੱਚ ਦਿਮਾਗ ਜਿਹੜਾ ਉਹ ਨਾ ਲਾ ਕੇ ਆਪਣੇ ਜਿਹੜੇ ਆ ਖਾਣ ਦੇ ਰੀਝ ਸ਼ੌਂਕ ਜਿਹੜੇ ਉਹ ਪੂਰੇ ਕਰਨੇ ਚਾਹੀਦੇ ਆ। ਤੇ ਫਿਰ ਇਹਦੇ ਵਿੱਚ ਮੈਂ ਮਸਾਲੇ ਵਗੈਰਾ ਜਿਹੜੇ ਉਹ ਪਾ ਲਏ ਸੀ ਤੇ ਇੱਕ ਪੁਦੀਨਾ ਜਿਹੜਾ ਡਰਾਈ ਕੀਤਾ ਹੋਇਆ ਉਹ ਪਾ ਲਿਆ ਸੀ। ਤੇ ਇੱਧਰ ਰਸ ਮਲਾਈ ਜਿਹੜੀ ਸਾਡੀ ਰੈਡੀ ਹੋ ਗਈ ਸੀ ਤੇ ਉਹ ਮੈਂ ਜਿਹੜੀ ਦੇਖ ਰਹੀ ਸੀ ਕਿ ਪੂਰੀ ਐਂ ਵਧੀਆ ਸੈੱਟ ਜਿਹੀ ਹੋ ਗਈ ਆ। ਤੇ ਯੈਲੋ ਕਲਰ ਇਹਦਾ ਤਾਂ ਆ ਕਿਉਂਕਿ ਆਪਾਂ ਇਹਦੇ ਵਿੱਚ ਪਾਇਆ ਜੀ ਕਸਟਰਡ। ਜੇ ਤੁਸੀਂ ਕਸਟਰਡ ਨਾ ਪਾਓਗੇ ਤੇ ਬਿਲਕੁਲ ਵਾਈਟ ਹੋਵੇਗੀ। ਤੇ ਪਲੱਸ ਤੁਹਾਨੂੰ sabudana ਵੀ ਜਿਹੜਾ ਉਹਦੇ ਵਿੱਚ ਲੱਭੇਗਾ। ਤੇ ਇੱਕ ਵਾਰ ਜ਼ਰੂਰ ਜ਼ਰੂਰ ਟਰਾਈ ਕਰਿਓ ਉਹ ਵਾਲੀ ਰੈਸਪੀ, ਤੇ ਬਹੁਤ ਹੀ ਵਧੀਆ ਜਿਹੜੀ ਆ ਬਣ ਕੇ ਜਿਹੜੀ ਤਿਆਰ ਹੋ ਜਾਂਦੀ ਹੈ। ਪਲੱਸ ਇਹਨੂੰ ਤੁਸੀਂ ਥੋੜ੍ਹੀ ਦੇਰ ਫਰਿੱਜ ਵਿੱਚ ਠੰਡੀ ਜ਼ਰੂਰ ਕਰ ਲਿਓ, ਕਿਉਂਕਿ ਠੰਡੇ ਕਰਨ ਨਾਲ ਜ਼ਿਆਦਾ ਜਿਹੜਾ ਇਹਦਾ ਟੇਸਟ ਜਿਹੜਾ ਆਉਂਦਾ ਆ। ਫਿਲਹਾਲ ਤਾਂ ਥੋੜ੍ਹੀ ਜਿਹੀ ਗਰਮ ਸੀ ਤੇ ਬਟ ਮੈਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਇਹਨੂੰ ਮੈਂ ਸਰਵ ਜਿਹੜਾ ਉਹ ਕਰ ਦਿੱਤਾ ਆ। ਤੇ ਬਾਕੀ ਤੁਸੀਂ ਵੀਡੀਓ ਨੂੰ ਚਲਦੇ ਚਲਦੇ ਜੇ ਇੱਥੋਂ ਤੱਕ ਪਹੁੰਚ ਗਏ ਤਾਂ ਪਲੀਜ਼ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਅਗਾਂਹ ਸ਼ੇਅਰ ਵੀ ਜ਼ਰੂਰ ਕਰਿਓ ਔਰ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਜਿਹੜੀ ਉਹ ਕਿੱਦਾਂ ਦੀ ਲੱਗਦੀ ਔਰ ਕਿਹੜੀ ਜਗ੍ਹਾ ਤੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਜੀ, ਇਹ ਵੀ ਜ਼ਰੂਰ ਤੁਸੀਂ ਮੈਂਸ਼ਨ ਕਰਿਓ ਕਮੈਂਟ ਦੇ ਵਿੱਚ। ਤੇ ਇੱਧਰ ਸਾਡੀ ਹੋ ਗਈ ਹੈ ਜੀ ਰਸਮਲਾਈ ਰੈਡੀ। ਤੇ ਇਹਦੇ ਵਿੱਚ ਆਪਾਂ ਕਸਟਰਡ ਵਾਲਾ ਜਿਹੜਾ ਦੁੱਧ ਸਾਰਾ ਰੈਡੀ ਕੀਤਾ ਸੀ ਉਹ ਵੀ ਆਪਾਂ ਇਹਦੇ ਵਿੱਚ ਪਾ ਲਿਆ ਆ। ਪਲੱਸ ਥੋੜ੍ਹੀ ਠੰਡੀ ਹੋ ਜਾਏਗੀ ਤੇ ਥੋੜ੍ਹੀ ਜਿਹੀ ਹੋਰ ਸੰਘਣੀ ਹੋ ਜਾਣੀ ਹੈ। ਤੇ ਡਰਾਈ ਫਰੂਟ ਆਪਣੀ ਮਰਜ਼ੀ ਦਾ ਪਾ ਲਿਓ। ਤੇ ਫਿਰ ਅਗੇਨ ਮੈਂ ਇੱਕ ਹੋਰ ਆਲੂ ਲਿਆ ਤੇ ਇਹਦੀ ਮੈਂ ਜਿਹੜੀ ਬਹੁਤ ਹੀ ਹੈਲਦੀ ਵਾਲੀ ਚਾਟ ਜਿਹੜੀ ਆ ਉਹ ਬਣਾਵਾਂਗੀ, ਬਹੁਤ ਹੀ ਟੇਸਟੀ ਪਲੱਸ ਪ੍ਰੋਟੀਨ ਵਾਲੀ ਜਿਹੜੀ ਆ ਹੈਲਦੀ ਜਿਹੀ ਚਾਟ ਹੈ। ਤੇ ਇਹਦੇ ਵਿੱਚ ਆਪਾਂ ਸਾਰੇ ਜਿਹੜੇ ਆ ਇਹ ਵਾਲੇ ਐਡ ਕਰ ਦੇਣੇ ਆ, ਅਦਰਕ, ਉਹ ਸੋਰੀ ਅਦਰਕ ਕਹਿੰਦੀ ਆ, ਪਿਆਜ਼ ਔਰ ਟਮਾਟਰ ਤੇ ਫੁੱਲ ਮਖਾਣੇ ਥੋੜ੍ਹੇ ਜਿਹੇ ਮੈਂ ਰੋਸਟ ਕਰ ਲਏ ਸੀ। ਤੇ ਫਿਰ ਆਪਾਂ ਖੋਲ੍ਹਿਆ ਜੀ ਪਟਾਰਾ ਤੇ ਇਹਦੇ ਵਿੱਚ ਪਾ ਲਏ ਮਸਾਲੇ ਤੇ ਬਹੁਤ ਹੀ ਵਧੀਆ ਟੇਸਟ ਜਿਹੜਾ ਚਾਟ ਜਿਹੜਾ ਬਣਦਾ ਹੈ। ਨਮਕ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਜਿਹੜੇ ਮੇਰੇ ਚਣੇ ਸੀ ਉਹ ਆਪਾਂ ਬੋਇਲ ਕੀਤੇ ਹੋਏ ਸੀ, ਪਏ ਸੀ ਮੇਰੇ ਤੋਂ, ਤੇ ਉਹਦੇ ਬਣਾ ਲਏ। ਤੇ ਫਿਰ ਜਿਹੜਾ ਨਿੰਬੂ ਨਿਚੋੜ ਕੇ ਉੱਪਰ ਟੇਸਟ ਆਉਂਦਾ ਨਾ, ਸੱਚੀ ਬਹੁਤ ਹੀ ਕਮਾਲ ਦਾ ਟੇਸਟ ਆਉਂਦਾ ਆ। ਤੇ ਇੱਕ ਵਾਰੀ ਇਹ ਵਾਲੀ ਚਾਟ ਤੇ ਜ਼ਰੂਰ ਤੁਸੀਂ ਜਿਹੜੀ ਹੈ ਨਾ ਬਣਾ ਕੇ ਤੇ ਖਾ ਕੇ ਦੱਸਿਓ ਕਿ ਕਿੰਨਾ ਟੇਸਟ ਹੈ, ਬਹੁਤ ਹੀ ਜ਼ਿਆਦਾ। ਜੇ ਤੁਹਾਡੇ ਤੋਂ ਹੈ ਨਾ ਖੀਰਾ ਵਗੈਰਾ ਜਿਹੜਾ ਪਿਆ ਹੋਵੇ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਜੇ, ਬਹੁਤ ਹੀ ਟੇਸਟ ਉਹਦਾ ਵੀ ਬਣੂਗਾ। ਤੇ ਫਿਰ ਮੈਂ ਇੱਥੇ ਆਪਣੀ ਜਿਹੜਾ ਲੰਚ ਤੇ ਬ੍ਰੇਕਫਾਸਟ ਮੇਰਾ ਦੋਵਾਂ ਇਕੱਠਾ ਹੀ ਹੁੰਦਾ ਆ, ਤੇ ਉਹ ਮੈਂ ਆਪਣਾ ਆਪਣਾ ਰੈਡੀ ਕਰ ਲਿਆ ਆ। ਬਾਕੀ ਸਾਰਾ ਕੁਛ ਮੈਂ ਨਹੀਂ ਖਾਣ ਲੱਗੀ, ਨਜ਼ਰ ਨਾ ਲਾ ਦਿਓ ਮੈਨੂੰ ਕਿਉਂਕਿ। ਤੇ ਇੱਧਰ ਮੇਰੀਆਂ ਜਿਹੜੀਆਂ ਰੋਟੀਆਂ ਜਿਹੜੀਆਂ ਉਹ ਇਹੀ ਹੁੰਦੀਆਂ ਨੇ। ਇਹੀ ਰਾਜ ਹੈ ਕਿ ਮੇਰੀ ਜਿਹੜੀ ਆ ਮੇਰਾ, ਕਈ ਭੈਣਾਂ ਪੁੱਛਦੀਆਂ ਕਿ ਤੁਸੀਂ ਇੰਨੇ ਪਤਲੇ ਕਿਉਂ ਜੇ, ਹੈ ਨਾ? ਇਹੀ ਫਿਟਨੈਸ ਦਾ ਰਾਜ ਹੈ। ਤੇ ਕਦੀ ਕਦੀ ਜਿਹੜੀ ਆ ਆਪਣੀ ਡਾਈਟ ਤੇ ਆਪਣੇ ਅਨੁਸਾਰ ਹੀ ਜਿਹੜੀ ਆਪਣੀ ਕਰ ਲੈਣੀ ਚਾਹੀਦੀ ਆ। ਦਹੀਂ ਤੇ ਸਾਡੀ ਉਹ ਵਾਲੀ ਖੀਰ ਸਾਬੂਦਾਨੇ ਵਾਲੀ, ਇੱਧਰ ਰਸਮਲਾਈ ਸੋਰੀ। ਤੇ ਲਾਈਕ ਜ਼ਰੂਰ ਕਰ ਦਿਓ।